ਨਾ ਕਰਿਓ। ਹਾਂਜੀ।
ਸਭ ਦਾ ਬਹੁਤ ਬਹੁਤ ਸਵਾਗਤ ਹੈ। ਰੋਜ਼ ਨਿਤ ਨਵੇਂ ਝੂਠ, ਔਰ ਮੈਂ ਕਹਾਂ ਕਿ ਜੇ ਝੂਠ ਬੋਲਣ 'ਚ ਕਿਸੇ ਨੇ ਡੀ ਕੀਤੀ ਹੈ ਤੇ ਉਹ ਆਮ ਆਦਮੀ ਪਾਰਟੀ ਔਰ ਭਗਵੰਤ ਮਾਨ ਸਰਕਾਰ ਨੇ ਕੀਤੀ ਹੈ। ਜਦੋਂ ਬੰਦੇ ਕੋਲ ਤੱਥ ਵੀ ਆ ਜਾਣ ਸਾਹਮਣੇ ਤੇ ਬੰਦੇ ਨੂੰ ਸ਼ਰਮ ਆਉਂਦੀ ਹੈ, ਯਾਰ ਮੈਂ ਕੀ ਝੂਠ ਬੋਲੀ ਜਾਣਾ, ਦੂਜੇ ਪਾਸੇ ਮੇਰੇ ਕੋਲ ਸਾਰੇ ਫੈਕਟਸ ਆ ਰਹੇ ਨੇ, ਔਰ ਫੈਕਟਸ ਵੀ ਉਹ ਜਿਹੜੇ ਕਿ ਆਥੈਂਟੀਕੇਟਿਡ ਫੈਕਟਸ ਨੇ, ਔਰ ਉਹਦੇ ਬਾਵਜੂਦ ਵੀ ਝੂਠ ਜੇ ਬੰਦਾ ਬੋਲੇ ਤਾਂ ਉਹਨੂੰ ਬੰਦਾ ਕੀ ਕਵੇ? ਉਹ ਪੰਜਾਬੀ ਦੀ ਕਹਾਵਤ ਹੈ ਕਿ ਸੁੱਤੇ ਨੂੰ ਤਾਂ ਬੰਦਾ ਜਗਾ ਲਵੇ, ਮਚਲੇ ਦਾ ਕੀ ਕਰੇ? ਸੋ ਇਹ ਸਰਕਾਰ ਉਹ ਹੈ ਜਿਹੜੇ ਪੂਰੇ ਫੈਕਟਸ ਨੂੰ ਜਾਣਦੇ ਹੋਏ ਵੀ ਪੰਜਾਬ ਦੇ ਲੋਕਾਂ ਨੂੰ ਮੂਰਖ ਬਣਾਉਣਾ, ਝੂਠ ਬੋਲਣਾ, ਕੁਫਰ ਤੋਲਣਾ, ਲੋਕਾਂ ਨੂੰ ਗੁੰਮਰਾਹ ਕਰਨਾ, ਸਿਰਫ ਇਹਦਾ ਇਹੀ ਇੱਕ ਕੰਮ ਕਰਨ ਦਾ ਤਰੀਕਾ ਰਹਿ ਗਿਆ। ਸਾਥੀਓ, ਅਸੀਂ ਇਸ ਵੇਲੇ ਪੰਜਾਬ ਇੱਕ ਬਹੁਤ ਵੱਡੀ ਤਰਾਸਦੀ ਚੋਂ ਗੁਜ਼ਰ ਰਿਹਾ। ਸਾਡੇ ਬਹੁਤ ਸਾਰੇ ਇਲਾਕੇ ਹੜ੍ਹ ਦੀ ਮਾਰ ਥੱਲੇ ਆਏ ਨੇ, ਔਰ ਐਡੀ ਵੱਡੀ ਤਰਾਸਦੀ ਆਈ ਕਿਉਂ? ਠੀਕ ਹੈ, ਕੁਦਰਤੀ ਤੌਰ ਦੇ ਉੱਤੇ ਵੀ ਕਾਫੀ ਮੀਂਹ ਪਏ, ਪਹਾੜਾਂ ਤੋਂ ਵੀ ਪਾਣੀ ਆਇਆ, ਲੇਕਿਨ ਅਸੀਂ ਸਮਝਦੇ ਹਾਂ ਕਿ ਜੇ ਉਸ ਕੁਦਰਤ ਦੀ ਜਿਹੜੀ ਮਾਰ ਪਈ ਉਸ ਨੂੰ ਜੇ ਚਾਰ ਗੁਣਾ ਕੰਮ ਵਧਾਉਣ ਦਾ ਕੰਮ ਕੀਤਾ ਤੇ ਉਹ ਭਗਵੰਤ ਮਾਨ ਸਰਕਾਰ ਨੇ ਕੀਤਾ। ਇਹ ਕੁਦਰਤੀ disaster ਨਹੀਂਗਾ, ਇਹ ਮਾਨ made disaster ਹੈ, ਮਾਨ made disaster, ਜਿਸਨੇ ਸਮੇਂ ਰਹਿੰਦੇ ਜਿਹੜੇ ਕਦਮ ਚੱਕੇ ਜਾਣੇ ਸੀ ਉਹ ਕਿਤੇ ਵੀ ਨਹੀਂ ਚੱਕੇ। ਹੜ੍ਹਾਂ ਨੂੰ ਲੈ ਕੇ ਜਿਹੜੀ ਮੀਟਿੰਗ ਨਾਰਮਲੀ ਜਨਵਰੀ ਔਰ ਫਰਵਰੀ ਦੇ ਵਿੱਚ ਹੁੰਦੀ ਸੀਗੀ, ਔਰ ਇਹ ਜਿਹੜੀ ਚੀਫ ਮਿਨਿਸਟਰ ਦੀ ਮਿਊਜ਼ੀਕਲ ਚੇਅਰ ਚੱਲਦੀ ਪਈ ਹੈ ਕੁਰਸੀ ਦੀ, ਉਸ ਚੱਕਰ 'ਚ ਉਲਝੀ ਹੋਈ ਆਮ ਆਦਮੀ ਪਾਰਟੀ ਦੀ ਸਰਕਾਰ ਫਰਵਰੀ ਦੀ ਮੀਟਿੰਗ ਜੂਨ 'ਚ ਜਾ ਕੇ ਕਰਦੀ ਪਈ, ਸਿਰਫ ਪੰਦਰਾਂ ਦਿਨ ਪਹਿਲਾਂ ਜਦੋਂ ਮਾਨਸੂਨ ਸ਼ੁਰੂ ਹੋਣੀ ਹੈ। ਤੇ ਪੰਦਰਾਂ ਦਿਨ 'ਚ ਤੁਸੀਂ ਕੀ ਹੜ੍ਹਾਂ ਦੀ ਤਿਆਰੀ ਕਰ ਲਓਗੇ ਤੇ ਕੀ ਕਰ ਲਓਗੇ?
ਸੋ ਭਾਰਤੀ ਜਨਤਾ ਪਾਰਟੀ ਦਾ ਮੰਨਣਾ ਹੈ ਕਿ ਜਿਹੜਾ disaster, ਜਿਹੜੀ ਤਬਾਹੀ ਆਈ ਹੈ, ਇਹ ਮਾਨ M A double N Mann made disaster ਹੈ ਪੰਜਾਬ ਦਾ। It is not a natural disaster, it is a man made disaster. ਔਰ ਉਹ ਤੇ ਚਲੋ ਜੋ ਤੁਸੀਂ ਨਿਕੰਮਾਪਨ ਦਿਖਾਣਾ ਸੀ ਦਿਖਾਤਾ, ਲੋਕਾਂ ਦੇ ਉੱਤੇ ਭੀੜ ਪੈ ਗਈ। ਉਹਦੇ ਬਾਅਦ ਜਿਹੜੀਆਂ ਘਟਨਾਵਾਂ ਵਾਪਰੀਆਂ ਨੇ, ਉਹ ਹੋਰ ਵੀ ਜ਼ਿਆਦਾ ਚਿੰਤਾਜਨਕ ਨੇ। ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਜੇ ਕੋਈ ਤਰਾਸਦੀ ਆਵੇ, ਇਮੀਡੀਏਟਲੀ ਐਕਸ਼ਨ ਚ ਆਵੇ, ਲੋਕਾਂ ਨੂੰ ਰਾਹਤ ਤੁਰੰਤ ਪਹੁੰਚਾਈ ਜਾਵੇ। ਔਰ ਜਦੋਂ ਮੈਂ ਮਾਨ ਮੇਡ disaster ਕਿਹਾ, ਉਦੋਂ ਅਸੀਂ ਇਹ ਨਹੀਂ ਭੁੱਲ ਸਕਦੇ ਕਿ ਇਹਦੇ ਵਿੱਚ ਇਲੀਗਲ ਮਾਈਨਿੰਗ ਜਿਹੜੇ ਮੰਤਰੀ, ਸੰਤਰੀ, ਐਮਐਲਏ ਨੇ ਕੀਤੀ ਹੈ, ਉਹਦੀ ਬਹੁਤ ਵੱਡੀ ਕੰਟਰੀਬਿਊਸ਼ਨ ਹੈ। ਔਰ ਜੇ ਮੈਂ ਇਹ ਕਹਾਂ ਕਿ ਇਹ ਸਰਕਾਰ ਨੇ ਪਹਿਲਾਂ ਰੇਤਾ ਦੀ ਚੋਰੀ ਕੀਤੀ ਔਰ ਹੁਣ ਜਿਹੜਾ disaster ਫੰਡ ਦਾ ਬਾਰਾਂ ਹਜ਼ਾਰ ਕਰੋੜ ਰੁਪਇਆ ਪਿਆ ਸੀ, ਉਹਦੀ ਵੀ ਚੋਰੀ ਕਰ ਲਈ। ਰੇਤਾ ਚੋਰ ਸਰਕਾਰ ਨੇ disaster ਫੰਡ ਦੀ ਵੀ ਚੋਰੀ ਕੀਤੀ, ਉਹ ਤੇ ਵੀ ਡਾਕਾ ਮਾਰਿਆ। ਔਰ ਅਸੀਂ ਸਾਰਿਆਂ ਨੇ ਚੰਗੀ ਤਰ੍ਹਾਂ ਦੇਖਿਆ ਕਿ ਪਿਛਲੇ, ਅੱਜ ਤੁਹਾਡੇ ਨਾਲ ਗੱਲ ਕਰਨ ਦਾ ਇਸ ਕਰਕੇ ਦੁਬਾਰਾ ਆਣਾ ਪਿਆ, ਸਾਡੇ ਔਰ ਵੀ ਨੇਤਾਵਾਂ ਨੇ ਇਸ ਇਸ਼ੂ ਤੇ ਪੀਸੀ ਕੀਤੀ। ਦੋ ਕੁ ਦਿਨ ਪਹਿਲਾਂ ਮਾਨ ਸਾਹਿਬ ਦੀ ਇੱਕ ਪੀਸੀ ਹੋਈ ਹੈ, ਸ਼ਰਮ ਨਾਲ ਸਿਰ ਝੁਕ ਜਾਂਦਾ ਕਿ ਸਾਡੇ ਸੂਬੇ ਦਾ ਮੁੱਖ ਮੰਤਰੀ ਇੰਨਾ ਨਲਾਇਕ ਵੀ ਹੋ ਸਕਦਾ। ਜਦੋਂ ਤੁਸੀਂ ਲੋਕਾਂ ਨੇ ਉਹਨਾਂ ਨੂੰ ਬਾਰਾਂ ਹਜ਼ਾਰ ਕਰੋੜ ਦਾ ਪ੍ਰਸ਼ਨ ਕੀਤਾ, ਤੁਹਾਨੂੰ ਯਾਦ ਹੋਏਗਾ, ਤੁਹਾਡੇ ਚੋਂ ਬਹੁਤ ਸਾਰੇ ਜਾਣੇ ਉੱਥੇ ਹੋਣਗੇ, ਤੇ ਪ੍ਰਾਈਮ ਮਿਨਿਸਟਰ ਵਾਸਤੇ ਕੀ ਰਿਮਾਰਕ ਕੀਤੀ ਉਹਨਾਂ ਨੇ? ਉਹ ਕਿਸੇ ਪਰਚੀ ਫੜਾਤੀ ਹੋਣੀ, ਪ੍ਰਧਾਨ ਮੰਤਰੀ ਇੱਦਾਂ ਹੀ ਬੋਲ ਲੈਂਦਾ। ਇਹੀ ਵਰਡ ਸੀ ਨਾ ਜੀ, ਤੁਹਾਡੇ ਚੋਂ ਜਿਹੜੇ ਲੋਕ ਪ੍ਰੈਜ਼ੈਂਟ ਹੋਣਗੇ। ਪ੍ਰਧਾਨ ਮੰਤਰੀ ਨੂੰ ਕੀ ਪਤਾ, ਉਹਨੂੰ ਤਾਂ ਐਵੇਂ ਕਿਸੇ ਨੇ ਪਰਚੀ ਫੜਾਤੀ ਹੋਣੀ, ਐਵੇਂ ਬੋਲ ਲੈਂਦਾ ਪ੍ਰਧਾਨ ਮੰਤਰੀ। ਇਹ ਸ਼ਬਦਾਵਲੀ ਸਾਡੇ ਸੂਬੇ ਦੇ ਮੁੱਖ ਮੰਤਰੀ ਨੇ ਯੂਜ਼ ਕੀਤੀ। ਹੁਣ ਇਹਦੇ ਤੇ ਕੀ ਕਹੀਏ ਆਪਣੇ ਸੂਬੇ ਦੇ ਮੁੱਖ ਮੰਤਰੀ ਨੂੰ?
ਆਮ ਆਦਮੀ ਪਾਰਟੀ ਵਾਲੇ ਤਾਂ ਬੇਸ਼ਰਮ ਨੇ, ਢੀਠ ਨੇ। ਉਹਨਾਂ ਦੀ ਪਰਵਰਿਸ਼, ਉਹਨਾਂ ਦਾ ਡੀਐਨਏ ਅਰਵਿੰਦ ਕੇਜਰੀਵਾਲ ਤੋਂ ਆਇਆ। ਲੇਕਿਨ ਪੰਜਾਬੀ ਹੋਣ ਦੇ ਨਾਤੇ ਅਸੀਂ ਸਾਰੇ ਸ਼ਰਮਸਾਰ ਹਾਂ ਕਿ ਕਿਹੜੇ ਨਿਕੰਮਿਆਂ ਦੇ ਪੱਲੇ ਪੈ ਗਏ ਔਰ ਕਿਸ ਤਰ੍ਹਾਂ ਦੀ ਨਿਕੰਮੀ ਸਰਕਾਰ ਔਰ ਨਿਕੰਮਾ ਮੁੱਖ ਮੰਤਰੀ ਔਰ ਮੰਤਰੀ ਸਾਡੇ ਪੱਲੇ ਪੈ ਗਏ ਕਿ ਅੱਜ ਪੰਜਾਬ ਤਰਾਹੀ ਤਰਾਹੀ ਕਰ ਰਿਹਾ। ਦੋਸਤੋ, ਇਹ ਬਾਰਾਂ ਹਜ਼ਾਰ ਕਰੋੜ ਦਾ ਵਿਸ਼ਾ ਹੈ, ਇਹ ਛੋਟੀ ਅਮਾਉਂਟ ਨਹੀਂ ਹੈਗੀ। ਅੱਜ ਇੱਕ ਇੱਕ ਰੁਪਏ ਵਾਸਤੇ ਸਾਡੇ ਜਿਹੜੇ ਬਾੜ੍ਹ ਪੀੜਿਤ ਭੈਣ ਭਰਾ ਨੇ, ਉਹ ਇੱਕ ਇੱਕ ਰੁਪਏ ਵਾਸਤੇ, ਇੱਕ ਇੱਕ ਚੀਜ਼ ਦੀ ਮਦਦ ਵਾਸਤੇ ਤਰਸਦੇ ਪਏ ਨੇ। ਔਰ ਸਰਕਾਰ ਦਾ ਕੰਮ ਦੇਖੋ। ਮੈਂ ਤੁਹਾਨੂੰ ਇੱਕ ਵੀਡੀਓ ਦਿਖਾਣੀ ਚਾਹੁੰਦਾ। ਮੈਮ, ਥੋੜਾ ਥੋੜੀ ਜਿਹੀ ਲਾਈਟ ਆਫ ਕਰ ਦਿਓਗੇ ਜਰਾ?
ਹਰਸਿਮਰਤ।
ਹਰਸਿਮਰਤ ਜੀ, ਹਾਂ, ਉੱਪਰ ਆ ਬੰਦ ਕਰ ਦਿਓ, ਉਹ ਵੀ ਪਰਲੇ ਪਾਸੇ ਪਰਲਾ ਵੀ ਬੰਦ ਕਰ ਦਿਓ। ਹਾਂ, ਚਲੋ, ਇਹਨਾਂ ਦੇ ਮੰਤਰੀਆਂ ਦਾ ਹਾਲ ਦੇਖ ਲਓ, ਸਾਡੀ ਸਰਕਾਰ ਦਾ ਹਾਲ ਦੇਖ ਲਓ।
ਦੀ ਗੱਲ ਇਹ ਆ, ਤੇਰਾਂ ਹਜ਼ਾਰ ਕਰੋੜ ਰੁਪਇਆ ਪਿਆ।
ਇੱਕ ਮਿੰਟ, ਆ ਵੀ ਲਾਈਟ ਇੱਕ ਇੱਕ ਸੈਕਿੰਡ ਦੁਬਾਰਾ ਕਰਿਓ।
ਕੀ ਹੈ ਬਾਰਾਂ ਹਜ਼ਾਰ ਕਰੋੜ ਰੁਪਏ ਦੀ ਜਿਹੜੀ ਗੱਲ ਕਰਦੀ ਹੈ ਬੀਜੇਪੀ ਨੇ, ਪ੍ਰੈਸ ਨੋਟ 'ਚ ਵੀ ਇਹ ਲਿਖਿਆ ਹੋਇਆ ਹੈ, ਬਾਰਾਂ ਹਜ਼ਾਰ ਕਰੋੜ ਰੁਪਏ ਇਨ ਸਟੇਟਸ ਕਿੱਟੀ।
क्या ये है
ਇਹ ਕਿਵੇਂ ਕਿਵੇਂ ਖਰਚੋਗੇ?
बिल्कुल ऐसा कोई भी पैसा पंजाब के पास नहीं है, ऐसा कोई भी पैसा पंजाब के पास नहीं है। मैं बार बार स्पष्ट
ਕਿ ਇਹਨੂੰ ਇਸ ਤਰ੍ਹਾਂ ਯੂਜ਼ ਕਰਨਾ, ਉਹ ਤੇ ਅਸੀਂ ਕੰਟੀਨਿਊ ਕਰ ਹੀ ਰਹੇ ਹਾਂ। ਬਾਰਾਂ ਹਜ਼ਾਰ ਕਰੋੜ ਹੈਗਾ, ਮੈਂ ਨਹੀਂ ਕਹਿੰਦਾ ਨਹੀਂ ਹੈਗਾ।
ਪੰਦਰਾਂ ਸੌ ਬਿਆਸੀ ਕਰੋੜ ਰੁਪਏ ਦੋ ਅਪ੍ਰੈਲ ਦੋ ਹਜ਼ਾਰ ਬਾਈ ਤੋਂ ਹੁਣ ਤੱਕ।
ਬਾਰਾਂ ਹਜ਼ਾਰ ਦੀ ਫਿਗਰ ਕਿੱਥੋਂ ਆਈ?
ਉਹ ਤਾਂ ਜੀ ਕਹਿਣੇ ਹੀ ਆ, ਪਹਿਲਾਂ ਤੋਂ ਪੈ- ਅਹ, ਕਾਂਗਰਸ ਵੇਲੇ ਦਾ ਵੀ ਆ ਆ ਜਾਂਦਾ ਉਹ ਤਾਂ ਹਰ ਇੱਕ ਸਾਲ। ਟੋਟਲ ਕਹਿੰਦੇ ਨੇ ਇੰਨਾ ਆ ਗਏ ਤੁਹਾਡੇ ਕੋਲ, ਕਿੱਥੇ ਆ ਜੀ ਉਹ? ਇੱਕ
ਫਿਗਰ ਕਿੱਥੋਂ ਆ ਗਈ ਬਾਰਾਂ ਹਜ਼ਾਰ ਕਰੋੜ? ਇਹਨਾਂ ਤੋਂ
ਉਹ ਕਹਿਣਾ ਹੀ ਹੈ ਜੀ। ਮੈਨੂੰ ਦੱਸੋ ਇੱਕ ਮਿੰਟ।
ਦੇ ਪ੍ਰੈਸ ਨੋਟ ਵੀ ਲਿਖਿਆ ਗਿਆ ਸੀਗਾ ਬਾਰਾਂ ਹਜ਼ਾਰ ਕਰੋੜ ਪਹਿਲਾਂ।
ਪੀਐਮ ਤਾਂ ਜੋ ਲਿਖ ਦਿੰਦੇ ਨੇ ਉਹ ਆ, ਉਹਨਾਂ ਨੇ ਜਾਰੀ ਕਰ ਦੇਣਾ।
ਮੈਂ ਦੁਬਾਰਾ ਤਕਲੀਫ ਦਿਆਂਗਾ ਤੁਹਾਨੂੰ। ਹੁਣ ਤੁਸੀਂ ਇਹ ਵੀਡੀਓ ਦੇਖੀ, ਕਦੀ ਐਦਾਂ ਦੀ ਸਰਕਾਰ ਵੀ ਹੁੰਦੀ ਹੈ? ਇੱਕ ਮੰਤਰੀ ਕਹਿੰਦਾ ਹੈਗੇ ਔਰ ਜਿਹੜਾ ਉਸ ਖਜ਼ਾਨੇ ਦਾ ਚੌਕੀਦਾਰ ਬਣਿਆ ਬੈਠਾ, ਰਾਖਾ ਬਣਿਆ ਬੈਠਾ ਪੰਜਾਬ ਦਾ ਵਿੱਤ ਮੰਤਰੀ, ਉਹ ਕਹਿੰਦਾ ਹੈ ਨਹੀਂ। ਜਿਹੜਾ ਡਿਜ਼ਾਸਟਰਸ ਦਾ ਮੰਤਰੀ ਹੈ, ਉਹ ਕਹਿੰਦਾ ਹੈਗਾ, ਤੇ ਸਾਡਾ ਮੁੱਖ ਮੰਤਰੀ ਕਹਿੰਦਾ ਉਹ ਤੇ ਐਵੇਂ ਹੀ ਗੱਲਾਂ ਕਰੀ ਜਾਂਦੇ ਜੀ। ਇਹ ਕਿੱਦਾਂ ਦੀ ਸਰਕਾਰ ਚੱਲ ਰਹੀ ਹੈ? ਬਸ ਸਰਕਾਰ ਨੂੰ ਇਹੀ ਨਹੀਂ ਪਤਾ ਕਿ ਸਾਡੇ ਕੋਲ ਹੈ ਕੀ ਹੈ।
ਇੱਕ ਮੰਤਰੀ ਕਹਿ ਰਿਹਾ ਕਿ ਸਾਡੇ ਕੋਲ ਤੇਰਾਂ ਹਜ਼ਾਰ ਕਰੋੜ ਰੁਪਈਆ, ਇੱਕ ਕਹਿੰਦਾ ਬਾਰਾਂ ਹਜ਼ਾਰ ਕਰੋੜ ਹੈਗਾ, ਇੱਕ ਕਹਿੰਦਾ ਹੈ ਨਹੀਂ, ਔਰ ਮੁੱਖ ਮੁੱਖ ਮੰਤਰੀ ਨੇ ਗੱਲ ਹੀ ਮੁਕਾ ਦਿੱਤੀ ਕਿ ਸਾਡੇ ਕੋਲ ਹੈ ਹੀ ਕੁਝ ਨਹੀਂ। ਤੇ ਫਿਰ ਉਹ ਬਾਰਾਂ ਹਜ਼ਾਰ ਦੀ ਚੋਰੀ ਕਿਹਨੇ ਕੀਤੀ? ਅੱਜ ਭਾਰਤੀ ਜਨਤਾ ਪਾਰਟੀ ਇਹ ਪ੍ਰਸ਼ਨ ਪੁੱਛਦੀ ਹੈ ਇਹਨਾਂ ਨੂੰ। ਇਹ ਬਾਰਾਂ ਹਜ਼ਾਰ ਕਰੋੜ ਰੁਪਈਏ ਦੀ ਚੋਰੀ ਕਿਹਨੇ ਕੀਤੀ, ਭਗਵੰਤ ਮਾਨ ਜੀ ਦੱਸੋ? ਕਿਤੇ ਇਹ ਵੀ ਦਿੱਲੀ ਵਾਲਿਆਂ ਦੇ ਹਵਾਲੇ ਤਾਂ ਨਹੀਂ ਕਰ ਦਿੱਤਾ ਕਿ ਦਿੱਲੀ ਨੂੰ ਲੁੱਟਣ ਵਾਲੇ ਅੱਜ ਕੱਲ੍ਹ ਪੰਜਾਬ 'ਚ ਨੇ? ਇਹ ਪੰਜਾਬ ਦੀ ਜਨਤਾ ਪੁੱਛਦੀ ਹੈ। ਹੁਣ ਇਹ ਜਿਹੜੇ ਐਪੀਸੋਡ ਚੱਲ ਰਿਹਾ ਬਾਰਾਂ ਹਜ਼ਾਰ ਕਰੋੜ ਦਾ, ਮੈਂ ਤੁਹਾਨੂੰ ਬੜੀ ਕਲੀਅਰ, ਇੱਕ ਮੰਤਰੀ ਕਹਿੰਦਾ ਹੈਗਾ, ਇੱਕ ਮੰਤਰੀ ਕਹਿੰਦਾ ਨਹੀਂ ਹੈਗਾ, ਔਰ ਮੁੱਖ ਮੰਤਰੀ ਕਹਿੰਦਾ ਹੈ ਹੀ ਨਹੀਂ। ਅਸੀਂ ਸਾਰੇ ਜਾਣਦੇ ਹਾਂ ਕਿ ਹਰ ਸਟੇਟ ਦੇ ਜਿਹੜੇ ਅਕਾਊਂਟਸ ਹੈਗੇ ਨੇ, ਅਸੀਂ ਮੈਂ ਲਾਈਟ ਆਫ ਕਰ ਦੀ ਜਰਾ, Sorry, we are disturbing you. ਹੁਣ ਮੈਂ ਤੁਹਾਨੂੰ ਦਿਖਾਣਾ ਚਾਹਨਾ, ਕਿਉਂਕਿ ਸਰਕਾਰ ਇਨ ਕੰਟੀਨਿਊਟੀ ਹੁੰਦੀ ਹੈ, ਉਹਦੇ ਖਜ਼ਾਨੇ ਪਿਛਲਾ ਕੈਰੀ ਫਾਰਵਰਡ ਹੁੰਦਾ, ਅਗਲਾ ਉਹ ਚ ਐਡ ਹੁੰਦਾ। ਇਹ ਹੈਗੀ ਹੈ ਦੋ ਹਜ਼ਾਰ ਇੱਕੀ ਦੀ ਕੈਗ ਦੀ ਰਿਪੋਰਟ, ਜਿਹੜੀ ਕਿ ਇਹਨਾਂ ਦੇ ਆਉਣ ਦੇ ਉੱਤੇ ਉਨੱਤੀ ਜੂਨ ਦੋ ਹਜ਼ਾਰ ਬਾਈ ਨੂੰ ਵਿਧਾਨ ਸਭਾ 'ਚ ਪੇਸ਼ ਹੋਈ ਸੀਗੀ। ਇਹ ਤੁਹਾਡੇ ਸਾਹਮਣੇ ਹੈ। ਨੈਕਸਟ, ਉਨੱਤੀ ਜੂਨ ਦੋ ਹਜ਼ਾਰ ਬਾਈ ਨੂੰ ਇਹ ਵਿਧਾਨ ਸਭਾ 'ਚ ਟੇਬਲ ਹੋਈ ਸੀ ਰਿਪੋਰਟ ਕੈਗ ਦੀ, ਦੋ ਹਜ਼ਾਰ ਇੱਕੀ ਦੀ ਰਿਪੋਰਟ, ਯਾਨੀ ਕਿ ਵੀਹ ਇੱਕੀ ਦੀ ਰਿਪੋਰਟ ਇਸੇ ਸਰਕਾਰ ਦੇ ਦੌਰਾਨ ਟੇਬਲ ਕੀਤੀ ਗਈ। ਹੁਣ ਇਹਦੇ ਵਿੱਚ ਕੀ ਕਹਿੰਦੇ ਨੇ, ਜਿਹੜਾ S D R F the as on ਇੱਕ ਅਪ੍ਰੈਲ ਦੋ ਹਜ਼ਾਰ ਵੀਹ amount of ਛੇ ਹਜ਼ਾਰ ਨੌਂ ਸੌ ਨੜਿੰਨਵੇਂ ਪੁਆਇੰਟ ਅਠਤਾਲੀ ਕਰੋੜ was lying in the S D R F। ਅਸੀਂ ਤੁਹਾਨੂੰ ਇਹਦੇ ਪ੍ਰਿੰਟ ਵੀ ਦੇ ਦਿਆਂਗੇ ਜਿਹਨਾਂ ਨੂੰ ਚਾਹੀਦੇ ਹੋਣਗੇ। This amount was lying, ਔਰ ਉਸ ਦੇ ਬਾਅਦ ਉਸ ਸਾਲ 'ਚ ਜਿਹੜੇ ਪੈਸੇ ਆਏ, ਪਲੱਸ ਮਾਈਨਸ ਹੋਇਆ, ਇੰਟਰਸਟ ਆਇਆ, ਜਿਹੜਾ ਖਰਚਾ ਹੋ ਗਿਆ, ਉਹ ਕੱਢਣ ਦੇ ਬਾਅਦ ਕਲੋਜ਼ਿੰਗ ਬੈਲੈਂਸ ਕੀ ਆਂਦਾ ਹੈ? ਸੱਤ ਹਜ਼ਾਰ ਤਿੰਨ ਸੌ ਚੌਂਤੀ ਕਰੋੜ ਰੁਪਈਆ ਐਜ਼ ਔਨ ਇਕੱਤੀ ਮਾਰਚ ਦੋ ਹਜ਼ਾਰ ਇੱਕੀ। ਇਹ ਡਾਕੂਮੈਂਟ ਤਾਂ ਕੋਈ ਦੁਨੀਆ ਦੀ ਤਾਕਤ ਨਹੀਂ ਝੁਠਲਾ ਸਕਦੀ, because this is a C A G report, ਜਿਹੜੀ ਹਰ ਸਰਕਾਰ ਦੀ ਹੁੰਦੀ, ਕੇਂਦਰ ਸਰਕਾਰ ਦੀ ਵੀ ਹੁੰਦੀ ਹੈ, ਪੰਜਾਬ ਸਰਕਾਰ ਦੀ ਵੀ ਹੁੰਦੀ ਹੈ, ਹਰ ਰਾਜ ਸਰਕਾਰ ਦੀ ਹੁੰਦੀ ਹੈ, ਜਿਸ ਨੂੰ ਦੁਨੀਆ ਦੀ ਕੋਈ ਤਾਕਤ ਝੁਠਲਾ ਨਹੀਂ ਸਕਦੀ। ਇਹ true picture of the state finances ਹੁੰਦੀ ਹੈ ਔਰ ਥੋਰੋ ਇਨਵੈਸਟੀਗੇਸ਼ਨ ਦੇ ਨਾਲ ਹੁੰਦੀ ਹੈ, ਔਰ ਜਦੋਂ ਸਟੇਟ ਉਸ ਨੂੰ ਵਿਧਾਨ ਸਭਾ 'ਚ ਟੇਬਲ ਕਰ ਦਿੰਦੀ ਹੈ, ਉਹ ਸਟੇਟ ਦੀ ਅਸੈਪਟੈਂਸ ਹੁੰਦੀ ਹੈ ਉਸ ਰਿਪੋਰਟ ਦੀ। ਨੈਕਸਟ, ਇਹ ਤੁਹਾਡੇ ਕੋਲ ਮੈਂ ਦੱਸਿਆ ਗਿਆ ਦੋ ਹਜ਼ਾਰ ਇੱਕੀ ਦਾ।
ਹੁਣ ਇੱਕੀ ਬਾਈ, ਸੱਤ ਮਾਰਚ ਦੋ ਹਜ਼ਾਰ ਤੇਈ ਨੂੰ ਇਹ ਰਿਪੋਰਟ ਵਿਧਾਨ ਸਭਾ 'ਚ ਟੇਬਲ ਕੀਤੀ ਗਈ। ਸੱਤ ਮਾਰਚ ਦੋ ਹਜ਼ਾਰ ਤੇਈ 'ਚ ਸਰਕਾਰ ਕਿਹਦੀ ਸੀ? ਆਮ ਆਦਮੀ ਪਾਰਟੀ ਦੀ। ਔਰ ਇਹਦੇ 'ਚ ਕੀ ਕਹਿੰਦੇ ਨੇ? ਜਿਵੇਂ ਪਹਿ- ਪਹਿਲਾਂ ਦੱਸਿਆ, ਓਪਨਿੰਗ ਬੈਲੈਂਸ ਅਪ੍ਰੈਲ ਦੋ ਹਜ਼ਾਰ ਇੱਕੀ ਨੂੰ ਤਿਹੱਤਰ ਹਜ਼ਾਰ ਤਿੰਨ ਸੌ ਚੌਂਤੀ ਕਰੋੜ, ਜੋ ਉਸ ਸਾਲ ਦੇ ਵਿੱਚ ਪੈਸੇ ਆਏ ਔਰ ਜੋ ਖਰਚੇ ਹੋਏ, ਉਹ ਕੱਢਣ ਦੇ ਬਾਅਦ ਇਕਿਆਸੀ ਸੌ ਚੁਰਾਨਵੇਂ, ਅੱਠ ਹਜ਼ਾਰ ਇੱਕ ਸੌ ਚੁਰਾਨਵੇਂ ਕਰੋੜ ਰੁਪਈਆ S D R F ਦੇ ਵਿੱਚ ਕਲੋਜ਼ਿੰਗ ਬੈਲੈਂਸ ਹੈ। ਇਹ ਸੀਏਜੀ ਦੀ ਰਿਪੋਰਟ ਬੋਲਦੀ ਹੈ, ਬੀਜੇਪੀ ਨਹੀਂ ਬੋਲਦੀ, ANIL SARIN ਨਹੀਂ ਬੋਲਦਾ। ਇਹ ਆਫੀਸ਼ੀਅਲ ਰਿਕਾਰਡ ਤੁਹਾਡੀ ਵਿਧਾਨ ਸਭਾ ਦਾ, ਤੁਹਾਡੀ ਸਰਕਾਰ ਦਾ ਬੋਲਦਾ ਹੈ। ਤੁਹਾਡੇ ਪ੍ਰਿੰਸੀਪਲ ਅਕਾਊਂਟੈਂਟ ਜਨਰਲ ਜਿਹੜੇ ਹੈਗੇ ਨੇ, ਉਹਨਾਂ ਦੀ ਆ ਨਾਲ ਤੁਸੀਂ ਦੇਖੀ ਹੋਊਗੀ, ਆ ਮੋਹਰ ਹੈ ਥੱਲੇ ਪੰਜਾਬ ਸਰਕਾਰ ਦੀ। ਇਹਦੇ ਬਾਅਦ ਦੋ ਹਜ਼ਾਰ ਤੇਈ ਆ ਜਾਓ। ਚਾਰ ਸਤੰਬਰ ਦੋ ਹਜ਼ਾਰ ਚੌਵੀ ਇਹ ਰਿਪੋਰਟ ਵਿਧਾਨ ਸਭਾ 'ਚ ਟੇਬਲ ਕੀਤੀ ਗਈ। ਕਿਹਦੇ ਕੋਲੋਂ ਕੀਤੀ ਗਈ ਹੈ? ਪੰਜਾਬ ਦਾ ਵਿੱਤ ਮੰਤਰੀ ਕਰ ਰਿਹਾ ਹੈ, ਜਿਹੜਾ ਕਹਿ ਰਿਹਾ ਕਿ ਸਾਡੇ ਕੋਲ ਚੁਆਨੀ ਨਹੀਂ ਹੈਗੀ। ਔਰ ਇਹਦੇ ਫੈਕਟਸ ਕੀ ਕਹਿੰਦੇ ਨੇ? ਇੱਕ ਅਪ੍ਰੈਲ ਬਾਈ ਨੂੰ ਅੱਠ ਹਜ਼ਾਰ ਇੱਕ ਸੌ ਚੁਰਾਨਵੇਂ ਕਰੋੜ ਸਾਡੇ ਕੋਲ ਸੀਗਾ ਸਟਾਰਟਿੰਗ ਦੇ ਵਿੱਚ, ਔਰ ਇਹਦੇ ਵਿੱਚ ਜਿਹੜੇ ਖਰਚੇ ਪਏ ਜਾਂ ਜਿਹੜੇ ਪੈਸੇ ਆਏ, ਉਹਦੇ ਬਾਅਦ ਨੌ ਹਜ਼ਾਰ ਇਕਤਾਲੀ ਪੁਆਇੰਟ ਚੁਹੱਤਰ ਕਰੋੜ ਰੁਪਏ ਇਕੱਤੀ ਤਿੰਨ ਤੇਈ ਨੂੰ ਸਰਕਾਰ ਕੋਲੇ ਸਟੇਟ disaster ਫੰਡ ਦਾ ਪਿਆ ਹੋਇਆ। ਥੋੜਾ ਥੱਲੇ ਕਰ। ਹੁਣ ਤੁਸੀਂ ਦੱਸੋ, ਕਿਆ ਇਹਨਾਂ ਫੈਕਟਸ ਨੂੰ ਪੰਜਾਬ ਸਰਕਾਰ ਝੁਠਲਾਉਂਦੀ ਹੈ? ਕਿਆ ਕਿਸੇ ਪ੍ਰਦੇਸ਼ ਦਾ ਐਸਾ ਵੀ ਵਿੱਤ ਮੰਤਰੀ ਹੋਏਗਾ ਜਿਹੜਾ ਆਪਣੇ ਹੱਥੀਂ ਵਿਧਾਨ ਸਭਾ ਦੇ ਵਿੱਚ ਰਿਪੋਰਟ ਨੂੰ ਟੇਬਲ ਕਰੇ ਔਰ ਉਹਦੇ ਬਾਅਦ ਕਹੇ ਸਾਡੇ ਕੋਲ ਪੈਸਾ ਹੈ ਨਹੀਂ? ਤੇ ਫਿਰ ਅਜੇ ਇੱਕ ਹੋਰ ਆਏਗੀ। ਫਿਰ ਉਹਦੇ ਬਾਅਦ ਤੁਸੀਂ ਕੀ ਕਹੋਗੇ? ਨਲਾਇਕ ਕਹੋਗੇ, ਨਿਕੰਮਾ ਕਹੋਗੇ, ਇਨਕੰਪੀਟੈਂਟ ਕਹੋਗੇ, ਕੀ ਕਹੋਗੇ ਉਸ ਨੂੰ? ਇਹ ਪੰਜਾਬ ਦੀ ਜਨਤਾ ਤੇ ਅਸੀਂ ਛੱਡਦੇ ਹਾਂ। ਔਰ ਉਹਦੇ ਬਾਅਦ ਜਿਹੜਾ ਹੁਣ ਸਵਾਲ ਹੈ, ਬਾਰਾਂ ਹਜ਼ਾਰ ਕਿਵੇਂ ਬਣਿਆ? ਤੁਸੀਂ ਇਹ ਦੇਖੋਗੇ, ਜਿਹੜੀ ਮੈਂ ਬਾਈ ਤੇਈ ਦੀ ਦਿਖਾ ਰਿਹਾ, ਜਿਹੜਾ ਪੈਸਾ ਸਰਕਾਰ ਕੋਲ ਪਿਆ ਹੁੰਦਾ ਉਹਦਾ ਵਿਆਜ ਵੀ ਆਉਂਦਾ ਹੈ। ਛੇ ਸੌ ਸੈਂਤੀ ਕਰੋੜ ਰੁਪਈਆ ਬਾਈ ਤੇਈ ਦੇ ਵਿੱਚ ਜਿਹੜੇ ਸਾਡੇ ਕੋਲ ਅਮਾਉਂਟ ਪਈ ਸੀ ਅੱਠ ਹਜ਼ਾਰ ਕਰੋੜ ਰੁਪਈਆ, ਉਹ ਤੇ ਛੇ ਸੌ ਸੈਂਤੀ ਕਰੋੜ ਰੁਪਈਆ ਵਿਆਜ ਵੀ ਐਡ ਹੋਇਆ ਇਹਦੇ 'ਚ, ਜਿਹੜਾ ਕਿ ਸਰਕਾਰ ਨੇ ਉਸ ਵੇਲੇ ਪੇ ਕੀਤਾ। ਇਸੇ ਸਰਕਾਰ ਦੇ ਦੌਰਾਨ ਹੈ। ਛੇ ਸੌ ਸੈਂਤੀ ਕਰੋੜ ਰੁਪਈਆ ਬੈਂਕ ਨੇ ਦਿੱਤਾ, ਮਤਲਬ ਜੋ ਵੀ ਇਹਦੇ ਤੇ ਐਕਰੂ ਹੋਇਆ ਹੈ, ਇਸ ਅਮਾਉਂਟ ਦੇ ਉੱਤੇ ਐਕਰੂ ਹੋਇਆ। ਇਹ ਇੱਕ ਸਪੈਸੀਫਾਈਡ ਫਾਰਮੂਲਾ ਹੁੰਦਾ ਹੈ, ਇੱਕ ਡਿਫਾਈਨਡ ਪਾਲਿਸੀ ਹੁੰਦੀ ਹੈ। ਉਸ ਦੇ ਬਾਅਦ ਇਹ ਇਕੱਤੀ ਤਿੰਨ ਤੇਈ ਸੀਗਾ ਜੀ, ਇਕੱਤੀ ਤਿੰਨ ਚੌਵੀ ਪੰਜ ਸੌ ਬਿਆਸੀ ਪੁਆਇੰਟ ਚਾਲੀ ਕਰੋੜ ਰੁਪਈਆ ਇਹਨਾਂ ਨੂੰ ਆਇਆ। ਅਗਲਾ ਨੈਕਸਟ ਐਰੋ ਵਾਲਾ। ਪੰਜ ਸੌ ਬਿਆਸੀ ਕਰੋੜ ਰੁਪਈਆ ਇਹਨਾਂ ਕੋਲ ਇਕੱਤੀ ਤਿੰਨ ਚੌਵੀ ਨੂੰ ਆਇਆ। ਛੇ ਸੌ ਗਿਆਰਾਂ ਪੁਆਇੰਟ ਵੀਹ ਕਰੋੜ ਰੁਪਈਆ ਇਕੱਤੀ ਤਿੰਨ ਪੱਚੀ ਨੂੰ ਆਇਆ ਔਰ ਇਕੱਤੀ ਤਿੰਨ ਛੱਬੀ ਨੂੰ ਛੇ ਸੌ ਬਿਆਲੀ ਕਰੋੜ ਆਇਆ। ਨਹੀਂ ਨਹੀਂ, this is the amount ਜਿਹੜੀ ਸਟੇਟ disaster ਫੰਡ ਦੇ ਵਿੱਚ ਪੈਸੇ ਆਏ। ਪੰਜ ਸੌ ਬਿਆਸੀ ਕਰੋੜ ਪੁਆਇੰਟ ਚਾਲੀ ਕਰੋੜ ਇਕੱਤੀ ਤਿੰਨ ਚੌਵੀ, ਛੇ ਸੌ ਗਿਆਰਾਂ ਪੁਆਇੰਟ ਵੀਹ ਕਰੋੜ ਇਕੱਤੀ ਤਿੰਨ ਪੱਚੀ ਔਰ ਛੇ ਸੌ ਬਿਆਲੀ ਕਰੋੜ ਹੁਣ ਦੀ ਜਿਹੜੀ ਕਿਸ ਤਰ੍ਹਾਂ ਸੀ ਉਹ ਵੀ ਆ ਗਈ ਇਹਨਾਂ ਕੋਲੇ। ਔਰ ਛੇ ਸੌ ਬਿਆਲੀ ਕਰੋੜ ਰੁਪਈਆ ਇਸ ਸਾਲ ਦਾ ਪੱਚੀ ਛੱਬੀ ਦਾ ਵੀ ਇਸ ਦੇ ਵਿੱਚ ਐਡ ਹੋ ਗਿਆ। ਔਰ ਜਿਸ ਤਰੀਕੇ ਨਾਲ ਛੇ ਸੌ ਸੈਂਤੀ ਕਰੋੜ ਰੁਪਈਆ ਵਿਆਜ ਸੀਗਾ, ਜੇ ਦੋ ਸਾਲਾਂ ਦਾ ਵਿਆਜ ਜੋੜ ਲਿਆ ਲਗਭਗ ਸੱਤ ਸੌ ਕਰੋੜ ਰੁਪਈਆ ਐਵਰੇਜ ਬਣਦੀ ਆ ਉਹਦੀ, ਤੇ ਇਹ ਬਾਰਾਂ ਹਜ਼ਾਰ ਦੋ ਸੌ ਕੁਝ ਕਰੋੜ ਬਣ ਗਿਆ ਇਹਨਾਂ ਕੋਲੇ ਹੁਣ ਵਾਲਾ ਮਿਲਾ ਕੇ। ਇਹਦੇ ਇਲਾਵਾ ਸੋਲਾਂ ਸੌ ਕਰੋੜ ਰੁਪਈਆ ਪ੍ਰਧਾਨ ਮੰਤਰੀ ਜੀ ਨੇ ਹੋਰ ਸੈਂਕਸ਼ਨ ਕੀਤਾ ਜਿਹੜਾ ਇਹਨਾਂ ਨੂੰ ਦੇਣ ਤੇ ਗੱਲ ਕੀਤੀ ਹੈ। ਇਨ ਐਡੀਸ਼ਨ ਟੂ that
ਛੇ ਸੌ ਬਿਆਲੀ ਕਰੋੜ ਤਾਂ ਰਿਲੀਜ਼ ਹੋ ਗਿਆ।
ਹੋ ਗਿਆ, ਹੋ ਗਿਆ, ਸਾਰਾ ਹੋ ਗਿਆ। ਸੋ ਇਹ ਹੈ ਇਸ ਸਰਕਾਰ ਦਾ। ਹੁਣ ਜਦੋਂ ਆਪਾਂ ਇਸ- ਇੱਥੇ ਆਉਂਦੇ ਆ, ਇਹਦੇ ਬਾਅਦ ਹੋਰ ਨਿਕੰਮਾਪਨ ਆਉਂਦਾ ਜੀ ਸਾਹਮਣੇ ਕਿ ਸਰਕਾਰ ਚੱਲਦੀ ਕਿਵੇਂ ਪਈ ਹੈ। ਦੇਖੋ, ਅਸੀਂ ਸਾਰੇ ਜਾਣਦੇ ਹਾਂ। ਲਾਈਟ ਕਰ ਦਿਓ ਇੱਕ, ਫਿਰ ਮੈਂ ਇੱਕ ਹੋਰ ਦਿਖਾਊਂਗਾ ਜੀ। ਚਲੋ ਬਸ ਬਾਬਾ ਇੰਨਾ ਹੀ ਦਿਖਾ ਦਿਓ, ਫਿਰ ਤੁਹਾਨੂੰ ਦੁਬਾਰਾ ਹੋਰ ਵੱਲ ਕਰ ਹਜੇ ਤੁਹਾਨੂੰ ਹੋਰ ਦਿਖਾਉਂਦੇ ਆ। ਹਜੇ ਤੁਹਾਨੂੰ ਵਿਦ ਸਬੂਤਾਂ ਦਿਖਾਵਾਂਗੇ ਸਾਰਾ ਕੁਝ। ਇਹ ਸਰਕਾਰ ਦਾ ਜਿਹੜਾ ਕੱਚਾ ਚਿੱਠਾ ਹੈ ਨਾ, ਤੁਹਾਨੂੰ ਸਬੂਤਾਂ ਨਾਲ ਦਿਖਾਵਾਂਗੇ। ਆਪਾਂ ਸਾਰੇ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਸਰਕਾਰ ਦੇ ਮੰਤਰੀ ਮੁੱਖ ਮੰਤਰੀ ਨੂੰ ਜੇ ਸਰਕਾਰੀ ਡਾਟਾ ਦੇਣਾ ਹੁੰਦਾ ਤਾਂ ਕੌਣ ਦਿੰਦਾ? ਚੀਫ ਸੈਕਟਰੀ ਦਿੰਦਾ ਨਾ। ਐਗਜ਼ੀਕਿਊਟਿਵ ਹੈਡ ਕਿਸੇ ਵੀ ਸਟੇਟ ਦਾ, ਸੂਬੇ ਦਾ ਚੀਫ ਸੈਕਟਰੀ ਹੁੰਦਾ। ਕੋਈ ਵੀ ਰਿਪੋਰਟ ਮੰਗਾਣੀ ਹੋਵੇ, ਕਰਨੀ ਹੋਵੇ, ਮਹਿਕਮੇ ਦੇ ਸੈਕਟਰੀ ਕੰਪਾਈਲ ਕਰਕੇ ਚੀਫ ਸੈਕਟਰੀ ਨੂੰ ਦਿੰਦੇ। ਚੀਫ ਸੈਕਟਰੀ ਅੱਗੇ ਮੰਤਰੀ ਔਰ ਸੰਤਰੀ ਜੋ ਵੀ ਇਹਨਾਂ ਦੇ ਹੈਗੇ ਨੇ, ਮੁੱਖ ਮੰਤਰੀ ਜੀ, ਉਹਨਾਂ ਨੂੰ ਦਿੰਦੇ ਨੇ। ਇਹੀ ਸਿਸਟਮ ਹੈ ਨਾ ਸਰਕਾਰ ਚਲਾਉਣ ਦਾ। ਮੇਰੇ ਕੋਲ ਦੋ ਸੀਨੀਅਰ ਆਈਏਐਸ ਅਫਸਰ ਜਿਹੜੇ ਆਪ ਖੁਦ ਪ੍ਰਿੰਸੀਪਲ ਸੈਕਟਰੀ ਰੈਂਕ ਤੱਕ ਗਏ ਨੇ, ਉਹ ਬੈਠੇ ਨੇ। ਔਰ ਇਸ ਸਰਕਾਰ ਦਾ ਨਿਕੰਮਾਪਨ ਦੇਖੋ, ਜਦੋਂ ਪ੍ਰਧਾਨ ਮੰਤਰੀ ਜੀ ਨਾਲ ਮੀਟਿੰਗ ਸੀਗੀ ਗੁਰਦਾਸਪੁਰ ਦੇ ਵਿੱਚ, ਸਿਮਰ ਜੀ ਤਕਲੀਫ ਕਰਨੀ ਪੈਣੀ, ਉਦੋਂ ਮੈਂ ਪੂਰੇ ਤੱਥ ਦਿਖਾ ਰਿਹਾ ਤੁਹਾਨੂੰ। ਉਦੋਂ ਚੀਫ ਸੈਕਟਰੀ ਸਾਹਿਬ ਨੇ ਇੱਕ ਇੱਕ ਮਿੰਟ, ਹੁਣ ਆਵਾਜ਼ ਨਾ ਕਰ ਰਹੀ ਜੀ, ਹਜੇ ਆਵਾਜ਼ ਨਹੀਂ ਕਰਨੀ। ਚੀਫ ਸੈਕਟਰੀ ਸਾਹਿਬ ਨੇ ਪ੍ਰਧਾਨ ਮੰਤਰੀ ਜੀ ਨੂੰ, ਇਹ ਕੋਈ ਐਵੇਂ ਨਹੀਂ ਕਿ ਵੀ ਕਿਤੇ ਰਿਲੀਜ਼ ਕੀਤਾ, ਪ੍ਰਧਾਨ ਮੰਤਰੀ ਜੀ ਨੂੰ ਡਾਟਾ ਪੇਸ਼ ਕੀਤਾ ਕਿ ਤੇਰਾਂ ਹਜ਼ਾਰ ਦੋ ਸੌ ਉਨਾਨਵੇਂ ਕਰੋੜ ਰੁਪਏ ਦਾ ਸਾਡਾ ਲਾਸ ਹੋਇਆ। ਤੇਰਾਂ ਹਜ਼ਾਰ ਦੋ ਸੌ ਉਨਾਨਵੇਂ ਕਰੋੜ ਦਾ ਪੰਜਾਬ ਨੂੰ ਇਮੀਡੀਏਟ ਲਾਸ ਹੋਇਆ। ਇਹ ਕਹਿਣਾ ਹੈ ਪੰਜਾਬ ਦੇ ਚੀਫ ਸੈਕਟਰੀ ਦਾ ਪ੍ਰਧਾਨ ਮੰਤਰੀ ਜੀ ਨੂੰ ਮੰਤਰੀਆਂ ਦੀ ਹਾਜ਼ਰ ਚ ਹਾਜ਼ਰੀ ਚ ਬਰੀਫਿੰਗ ਕਰਦੇ ਹੋਏ। ਤੇਰਾਂ ਹਜ਼ਾਰ ਦੋ ਸੌ ਉਨਾਨਵੇਂ ਕਰੋੜ ਰੁਪਈਆ ਇਹ ਚੀਫ ਸੈਕਟਰੀ ਜੀ ਪ੍ਰਧਾਨ ਮੰਤਰੀ ਜੀ ਨੂੰ ਬਰੀਫ ਕਰਦੇ ਪਏ ਨੇ ਕਿ ਕਿਹੜੇ ਕਿਹੜੇ ਹੈੱਡ ਦੇ ਵਿੱਚ, ਜਿਵੇਂ ਕ੍ਰੌਪ ਦੀ ਕੰਪਨਸੇਸ਼ਨ ਸਾਡੀ ਇੰਨੀ ਬਣਦੀ ਹੈ ਜੀ, ਸਾਡਾ ਵਾਟਰ ਰਿਸੋਰਸਿਸ ਦਾ ਇੰਨਾ ਬਣਦਾ ਹੈ, ਰੂਰਲ ਡਿਵੈਲਪਮੈਂਟ ਦਾ ਇੰਨਾ ਬਣਦਾ ਹੈ, ਹੈਲਥ ਫੈਮਿਲੀ ਵੈਲਫੇਅਰ ਦਾ ਇੰਨਾ ਦਾ, ਮਤਲਬ ਸਾਡਾ ਜਿਹੜਾ ਨੁਕਸਾਨ ਹੋਇਆ ਇਹ ਤੇਰਾਂ ਹਜ਼ਾਰ ਦੋ ਸੌ ਉਨਾਨਵੇਂ ਕਰੋੜ ਦਾ ਹੋਇਆ। ਹੁਣ ਉਸੇ ਮੀਟਿੰਗ ਦੇ ਵਿੱਚ ਸਾਡੇ ਮੰਤਰੀ ਜੀ ਕੀ ਕਹਿੰਦੇ, ਉਹ ਵੀ ਸੁਣ ਲਓ। ਆਵਾਜ਼ ਉੱਚੀ ਕਰ।
ਦੀ ਡਿਟੇਲ ਅਠਾਰਾਂ ਹਜ਼ਾਰ ਵੀਹ ਹਜ਼ਾਰ ਕਰੋੜ ਦਾ ਉਹ ਦਿੱਤਾ ਗਿਆ, ਜਿਹੜੀ ਡਿਟੇਲ ਦਿੱਤੀ ਗਈ। ਉਸ ਤੋਂ ਬਾਅਦ ਅਠਾਰਾਂ ਹਜ਼ਾਰ ਅਠਾਰਾਂ ਹਜ਼ਾਰ ਵੀਹ ਹਜ਼ਾਰ ਕਰੋੜ ਦਾ ਸੱਠ ਹਜ਼ਾਰ ਕਰੋੜ ਤੇ ਪੰਜਾਬ ਦੇ ਲੈਣਾ ਉਹ ਦੇ ਦਿੰਦੇ। ਦੀ ਡਿਟੇਲ ਅਠਾਰਾਂ ਹਜ਼ਾਰ ਵੀਹ ਹਜ਼ਾਰ ਕਰੋੜ ਦਾ ਉਹ ਦਿੱਤਾ ਗਿਆ, ਜਿਹੜੀ ਡਿਟੇਲ ਦਿੱਤੀ ਗਈ। ਉਸ ਤੋਂ ਬਾਅਦ ਅਠਾਰਾਂ ਹਜ਼ਾਰ ਅਠਾਰਾਂ ਹਜ਼ਾਰ ਵੀਹ ਹਜ਼ਾਰ ਕਰੋੜ ਦਾ ਸੱਠ ਹਜ਼ਾਰ ਕਰੋੜ ਤੇ ਪੰਜਾਬ ਦੇ ਲੈਣਾ ਉਹ ਦੇ ਦਿੰਦੇ।
ਹਾਜ਼ਰ ਮੰਤਰੀ, ਲਾਈਟ ਔਨ ਕਰ ਦਿਓ ਹੁਣ। ਚਲੋ, ਹੁਣ ਉਸੇ ਮੀਟਿੰਗ ਉਸੇ ਮੀਟਿੰਗ 'ਚ ਹਾਜ਼ਰ ਮੰਤਰੀ ਜੀ ਕੀ ਕਹਿੰਦੇ ਨੇ ਪ੍ਰਧਾਨ ਮੰਤਰੀ ਜੀ ਨੂੰ? ਵੀਹ ਹਜ਼ਾਰ ਕਰੋੜ ਰੁਪਈਆ। ਹੁਣ ਕੀ ਕਹੋਗੇ? ਮਤਲਬ ਮੰਤਰੀ ਜਿਹੜਾ ਉੱਥੇ ਸਰਕਾਰ ਵੱਲੋਂ ਪ੍ਰਧਾਨ ਮੰਤਰੀ ਨੂੰ ਬਰੀਫ ਕਰਨ ਗਿਆ, ਉਹਨੂੰ ਇਹ ਨਹੀਂ ਪਤਾ ਕਿ ਮੇਰਾ ਚੀਫ ਸੈਕਟਰੀ ਕੀ ਰਿਪੋਰਟ ਦਿੰਦਾ ਪਿਆ। ਹੁਣ ਇਹ ਸਰਕਾਰ ਨੂੰ ਤੁਸੀਂ ਕੀ ਕਹੋਗੇ? ਇਹ ਮੋਤੀਆਂ ਵਾਲੀ ਸਰਕਾਰ ਨੂੰ ਕੀ ਕਹੋਗੇ? ਇਹ ਕਮਲਿਆਂ ਦੀ ਸਰਕਾਰ ਨੂੰ ਕੀ ਕਹੋਗੇ? ਇਹ ਨਲਾਇਕਾਂ ਦੀ ਸਰਕਾਰ ਨੂੰ ਕੀ ਕਹੋਗੇ? ਜੇ ਹੋਰ ਥੋੜਾ ਜਿਹਾ ਕਹਿਣਾ ਹੋਵੇ ਤਾਂ ਮੰਦਬੁੱਧੀ ਸਰਕਾਰ ਕਹਿ ਸਕਦੇ ਹਾਂ। ਇਸ ਤੋਂ ਜ਼ਿਆਦਾ ਕੁਝ ਕੀ ਕਹੀਏ ਇਹਨਾਂ ਨੂੰ ਕਿ ਚੀਫ ਸੈਕਟਰੀ ਸਰਕਾਰ ਦੀ ਰਿਪੋਰਟ ਪੇਸ਼ ਕਰਦਾ ਪਿਆ ਹੈ, ਉਸੇ ਮੀਟਿੰਗ 'ਚ ਮੰਤਰੀ ਹਾਜ਼ਰ ਹੈ ਔਰ ਮੰਤਰੀ ਪ੍ਰਧਾਨ ਮੰਤਰੀ ਜੀ ਕਹਿੰਦੇ ਵੀਹ ਹਜ਼ਾਰ ਕਰੋੜ ਰੁਪਏ ਦੇ ਦਿਓ, ਔਰ ਫਿਰ ਬਾਹਰ ਆ ਕੇ ਗਲਤ ਬਿਆਨੀ ਕਰਦਾ। ਜੋ ਤੁਸੀਂ ਆਪ ਕਮਲੀਆਂ ਗੱਲਾਂ ਕਰੋਗੇ, ਉੱਥੇ ਝੱਲ ਖਿਲਰੋਗੇ ਪ੍ਰਧਾਨ ਮੰਤਰੀ ਦੇ ਅੱਗੇ, ਤੇ ਕਿਹੜੀ ਇੱਜ਼ਤ ਕਰਾ ਕੇ ਤੁਸੀਂ ਬਾਹਰ ਨਿਕਲੋਗੇ? ਫਿਰ ਕਹਿੰਦੇ ਸਾਨੂੰ ਸਿਆਣਦਾ ਕੋਈ ਨਹੀਂ, ਸਾਡੀ ਇੱਜ਼ਤ ਨਹੀਂ ਕਰਦਾ ਕੋਈ। ਉਹ ਕੰਮ ਵੀ ਤਾਂ ਇੱਜ਼ਤ ਵਾਲੇ ਕਰ ਲਓ।
ਪਰ ਫਿਰ ਵੀ ਮੈਂ ਸਮਝਦਾ ਹੈਗਾ ਕਿ ਇਹ ਵਿਚਾਰਿਆਂ ਦਾ ਪੱਲੇ ਹੀ ਕੁਛ ਨਹੀਂਗਾ। ਅਸੀਂ ਸਾਰੇ ਜਾਣਦੇ ਹਾਂ ਸਾਡੇ ਮੰਤਰੀਆਂ ਦਾ ਕੀ ਹਾਲ ਹੈ। ਸ਼ਾਇਦ ਪੰਜਾਬ ਸਰਕਾਰ ਦੇ ਚਪਰਾਸੀ ਕੋਲ ਪਾਵਰ ਜ਼ਿਆਦਾ ਹੋਏਗੀ, ਲੇਕਿਨ ਪੰਜਾਬ ਦੇ ਮੁੱਖ ਮੰਤਰੀ ਔਰ ਮੰਤਰੀਆਂ ਕੋਲ ਜਿਹੜੀ ਪਾਵਰ ਹੈਗੀ ਹੈ, ਉਹ ਸਾਡੇ ਤੋਂ ਬਿਹਤਰ ਤੁਸੀਂ ਜਾਣਦੇ ਹੋ, ਕਿਉਂਕਿ ਤੁਸੀਂ ਰੋਜ਼ ਉਹਨਾਂ ਨਾਲ ਭੁਗਤਦੇ ਹੋ ਕਿ ਸਿਰਫ ਝੰਡੀ ਵਾਲੀ ਗੱਡੀ ਤੇ ਚੱਲਣ ਜੋਗੇ ਹੈਗੇ ਨੇ, ਨਾ ਕੋਈ ਕਾਗਜ਼ ਪੱਤਰ ਆਣਾ, ਨਾ ਕੁਛ ਆਣਾ। ਸਰਕਾਰ ਤੇ ਦਿੱਲੀ ਵਾਲੀ ਹਾਕਮਾਂ ਨੇ ਚਲਾਣੀ ਹੈ। ਔਰ ਤੁਸੀਂ ਇਹ ਮਤਲਬ ਅੰਦਾਜ਼ਾ ਲਗਾਓ ਇਹਨਾਂ ਦਾ ਕਿ ਕਿਸ ਲੈਵਲ ਤੱਕ ਆਪਣਾ ਹੋ ਸਰ, ਸਾਡੇ ਕਿਸ ਲੈਵਲ ਤੱਕ ਇਹ ਸਰਕਾਰ ਜਾ ਰਹੀ ਹੈ। ਮੈਂ ਤੁਹਾਨੂੰ ਪੂਰੇ ਫੈਕਟਸ ਐਂਡ ਫਿਗਰਸ ਦਿੱਤੀਆਂ, ਮੈਂ ਕੋਈ ਆਪਣੇ ਕੋਲੋਂ ਕੋਈ ਗੱਲ ਨਹੀਂ ਕੀਤੀ। ਸਰਕਾਰੀ ਰਿਕਾਰਡ ਦੇ ਵਿੱਚ ਜਿਹੜਾ ਇਹ ਬਾਰਾਂ ਹਜ਼ਾਰ ਕਰੋੜ ਰੁਪਏ ਪਿਛਲਾ ਪਿਆ ਉਹਨਾਂ ਕੋਲੇ, ਉਹ ਦੱਸਣ ਕਿੱਥੇ ਹੈ, ਕੌਣ ਚੋਰੀ ਕਰ ਗਿਆ ਬਾਰਾਂ ਹਜ਼ਾਰ ਕਰੋੜ ਰੁਪਈਆ। ਜੇ ਸੂਬੇ ਦਾ ਮੁੱਖ ਮੰਤਰੀ ਕਹੇ ਕਿ ਬਾਰਾਂ ਹਜ਼ਾਰ ਕਰੋੜ ਹੈ ਨਹੀਂਗਾ, ਤੇ ਬਾਰਾਂ ਹਜ਼ਾਰ ਕਰੋੜ ਦੀ ਚੋਰੀ ਕਿਹਨੇ ਕੀਤੀ ਹੈ, ਇਹ ਦੱਸੋ ਸਾਨੂੰ।
ਸਰ, ਚੀਫ ਸੈਕਟਰੀ ਕਹਿ ਰਹੇ ਸੀ, ਕੈਪਸ਼ਨ ਹੈ ਪ੍ਰੈਸ ਕਾਨਫਰੰਸ ਕਿ ਇਹ ਨਾ ਐਂਟਰੀਆਂ ਨੇ, ਤਿੰਨ ਤਰ੍ਹਾਂ ਦੇ ਖਾਤੇ ਹੁੰਦੇ ਨੇ, ਇਹ ਕੇਵਲ ਐਂਟਰੀਆਂ ਸ਼ੋ ਕਰਦੀ ਹੈ, ਇਹ ਮਤਲਬ ਫਿਜ਼ੀਕਲੀ ਇਹਦਾ ਇਸਤੇਮਾਲ ਨਹੀਂ ਹੈ।
ਸਟੇਟ disaster ਫੰਡ ਜਿਹੜਾ ਪੈਸਾ ਆਉਂਦਾ ਹੈਗਾ, ਉਹ ਕਾਹਦੇ ਲਈ ਆਉਂਦਾ? ਕਿਆ ਹੁਣ ਜਿਹੜਾ ਪ੍ਰਧਾਨ ਮੰਤਰੀ ਜੀ ਨੇ ਜਾਂ ਹੋਰ ਇਸ ਸਾਲ ਦਾ ਆਪਾਂ ਕਹਿੰਦੇ ਹੁਣ ਚਲੋ ਬਾਕੀ ਇਹ ਕਹਿੰਦੇ ਬੁੱਕ ਐਂਟਰੀ ਦੀ ਗੱਲ ਕਰਦੇ ਹੋ, ਹੁਣ ਇਹ ਚੀਫ ਮਿਨਿਸਟਰ ਕੀ ਕਹਿ ਸੀ, ਮੇਰਾ ਪੰਦਰਾਂ ਸੌ ਕਰੋੜ ਰੁਪਈਆ ਮੇਰੇ ਕੋਲੇ, ਜੋ ਬੁੱਕ ਐਂਟਰੀ ਤੇ ਫਿਰ ਇਹ ਕੀ ਹੈ? ਜੇ ਉਹ ਬੁੱਕ ਐਂਟਰੀ ਹੈ ਤੇ ਫਿਰ ਇਹ ਕੀ ਹੈ?
ਸਰ, ਉਹ ਇਹੀ ਕਹਿ ਰਹੇ ਸੀ ਬਾਰਾਂ ਕਰੋੜ ਗਿਣੇ ਨਹੀਂ ਹੈ, ਇਹ ਵਿਆਜ ਲੱਗ ਕੇ ਤੇ ਸ਼ੋ ਹੋ ਰਿਹਾ, ਲੇਕਿਨ ਇਹ ਫਿਜ਼ੀਕਲੀ ਤਿੰਨ ਅਕਾਊਂਟ ਹੀ ਹੈ।
ਮੈਂ ਕਿਹਾ ਉਹ ਜਦੋਂ disaster, ਮੈਂ ਕੀ ਕਹਿ ਰਿਹਾ, ਜਦੋਂ ਲੋੜ ਨਹੀਂ ਹੁੰਦੀ ਤੁਸੀਂ ਉਸ ਨੂੰ ਇੱਕ ਖਾਤੇ 'ਚ ਰੱਖਦੇ ਹੋ ਜਿਹੜੀ ਤੁਸੀਂ ਬੁੱਕ ਐਂਟਰੀ ਦੀ ਗੱਲ ਕਰਦੇ ਹੋ, ਲੇਕਿਨ ਜਦੋਂ disaster ਆ ਗਿਆ ਉਹ ਪੈਸਾ ਉੱਥੋਂ ਵਾਪਸ ਲੈ ਕੇ ਇਮੀਡੀਏਟਲੀ ਖਰਚ ਕਰਨਾ ਹੁੰਦਾ ਬਾਈ, ਉਹ ਖੂਹ ਖਾਤੇ ਨਹੀਂ ਪੈਂਦਾ।
ਸਰ, ਉਹਦੇ 'ਚ ਵੀ ਉਹ ਕਹਿੰਦੇ ਕਿ ਤੁਹਾਡੇ ਨੋਰਮਸ ਇੰਨੇ ਜ਼ਿਆਦਾ ਹੈਗੇ ਨੇ ਕਿ ਤੁਸੀਂ।
ਉਹ ਮੈਂ ਬਾਤ ਕਰਦਾ, ਉਹ ਵੀ ਉਹ ਵੀ ਆਉਣਾ ਮੈਂ। ਸਵਾਲ ਤੇ ਇਹ ਹੈ ਕਿ ਜਿਹੜੀ ਤੁਸੀਂ ਬੁੱਕ ਐਂਟਰੀ ਜਾਂ ਫਲਾਣਾ ਕਰਕੇ ਆਪਣਾ ਭੱਜਣਾ ਚਾਹੁੰਦੇ ਹੋ, ਜਦੋਂ ਆਫਤ ਆ ਜਾਏ ਉਹ ਪੈਸਾ ਨਾਲ ਵਾਪਸ ਆਉਂਦਾ ਹੈ, ਉਹਨੂੰ ਮੰਗਾਣਾ ਤੁਹਾਡਾ ਕੰਮ ਹੈ। ਤੁਸੀਂ ਤਾਂ ਕਹਿੰਦੇ ਪੈਸਾ ਹੀ ਹੈ ਨਹੀਂ, ਤੇ ਫਿਰ ਬੁੱਕ ਐਂਟਰੀ ਕਾਹਦੀ ਹੋਈ? ਜੇ ਪੈਸਾ ਹੈ ਨਹੀਂ ਤੇ ਬੁੱਕ ਐਂਟਰੀ ਕਾਹਦੀ? ਚੀਫ ਸੈਕਟਰੀ ਕਹਿੰਦਾ ਬੁੱਕ ਸਾਡੇ ਕੋਲ ਪੈਸਾ ਹੈਗਾ, ਬੁੱਕ ਐਂਟਰੀ ਹੈ।
ਜੀ।
ਜੇ ਬੁੱਕ ਐਂਟਰੀ ਹੈ ਤਾਂ ਫਿਰ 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 ਕਾਹਦੀ ਬੁੱਕ ਐਂਟਰੀ ਜੇ ਤੁਹਾਡੇ ਕੋਲ ਪੈਸਾ ਹੀ ਹੈ ਨਹੀਂ? ਤੇ
ਮਤਲਬ ਚੀਫ ਸੈਕਟਰੀ ਘੁਮਾ ਰਹੇ ਨੇ ਗੱਲ।
ਮੈਂ ਕੀ ਕਹਿ ਰਿਹਾ, ਇੱਕ ਗਵਰਨਮੈਂਟ ਦੇ ਪੈਸੇ ਦਾ ਪ੍ਰੋਸੀਜਰ ਹੁੰਦਾ, ਉਹਨੇ ਸਿਰਫ ਪ੍ਰੋਸੀਜਰ ਐਕਸਪਲੇਨ ਕੀਤਾ। ਔਰ ਜਦੋਂ ਕੋਈ ਇਸ ਤਰ੍ਹਾਂ ਦੀ ਐਮਰਜੈਂਸੀ ਆ ਜਾਂਦੀ ਹੈ, ਜਿੱਥੇ ਫੰਡ ਪੂਲ ਕੀਤਾ ਹੁੰਦਾ ਉੱਥੋਂ ਇਮੀਡੀਏਟਲੀ ਵਿਡਰਾਅ ਕੀਤਾ ਜਾਂਦਾ ਔਰ ਲੋਕਾਂ ਦੀ ਰਾਹਤ ਵਾਸਤੇ ਯੂਜ਼ ਕੀਤਾ ਜਾਂਦਾ। ਇਹਨਾਂ ਦੀ ਨੀਅਤ ਹੀ ਹੈ ਨਹੀਂ।
ਔਰ ਫਿਰ ਹੋਰ ਦੇਖੋ ਤੁਸੀਂ, ਪ੍ਰਧਾਨ ਮੰਤਰੀ ਜੀ ਨੂੰ ਕੀ ਚਿੱਠੀ ਲਿਖਦੇ ਪਏ ਨੇ ਕੇਂਦਰ ਨੂੰ ਕਿ ਸਾਨੂੰ ਪੰਜਾਹ ਹਜ਼ਾਰ ਪਰ ਏਕੜ ਦਾ ਜਿਹੜਾ ਹੈਗਾ ਮੁਆਵਜ਼ਾ ਕਿਸਾਨਾਂ ਨੂੰ ਦੇਣਾ ਚਾਹੀਦਾ। ਕਿਹਾ ਨਾ ਇਹਨਾਂ ਨੇ, ਤੁਸੀਂ ਸਾਰਿਆਂ ਨੇ ਸੁਣਿਆ, ਸਾਰਿਆਂ ਨੇ ਛਾਪਿਆ। ਤੇ ਜੋ ਆਪ ਦੀ ਦੇਣ ਦੀ ਘੋਸ਼ਣਾ ਕਰਨ ਦੀ ਵਾਰੀ ਆਈ ਤੇ ਵੀਹ ਹਜ਼ਾਰ ਆ ਗਈ। ਕਿਉਂ ਬਈ? ਜੇ ਕੇਂਦਰ ਕੋਲੋਂ ਮੰਗਣਾ ਤੇ ਕਿਸਾਨ ਦਾ ਪੰਜਾਹ ਹਜ਼ਾਰ ਪਰ ਏਕੜ ਦਾ ਨੁਕਸਾਨ ਹੋਇਆ, ਤੇ ਜਦੋਂ ਤੁਸੀਂ ਘੋਸ਼ਣਾ ਕਰਨੀ ਹੋ ਤਾਂ ਵੀਹ ਹਜ਼ਾਰ ਤੇ ਤੀਹ ਹਜ਼ਾਰ ਦਾ ਕੀ ਹਿਸਾਬ ਕਿਤਾਬ ਸੀ, ਦੱਸਿਓ ਜਰਾ ਮੈਨੂੰ। ਮੰਗੋ ਪੰਜਾਹ ਹਜ਼ਾਰ, ਦੇਣਾ ਵੀਹ ਹਜ਼ਾਰ, ਇਹ ਤੀਹ ਹਜ਼ਾਰ ਕਿੱਥੇ ਜਾਣਾ ਹੈ? ਇਹ ਵੀ ਅਰਵਿੰਦ ਕੇਜਰੀਵਾਲ ਦੀ ਕਿੱਟੀ ਤਾਂ ਨਹੀਂ ਕਿਤੇ? ਅਸੀਂ ਦੇਖ ਲਿਆ ਲੈਂਡ ਪੂਲਿੰਗ ਦਾ ਕਿਸ ਤਰੀਕੇ ਨਾਲ ਇਹਨਾਂ ਨੇ ਸਾਰਾ ਕੁਝ ਕੀਤਾ। ਉਹ ਫੇਲ ਹੋ ਗਈ ਤਾਂ ਹੁਣ ਇਧਰੋਂ ਪੈਸੇ ਕਮਾਉਣ ਦਾ ਜ਼ਰੀਆ ਬਣਾਉਣ ਦਾ ਸੋਚ ਰਹੇ ਨੇ। ਮਤਲਬ ਜੇ ਤੁਸੀਂ ਪੰਜਾਹ ਹਜ਼ਾਰ ਸਮਝਦੇ ਹੋ ਕਿਸਾਨ ਦਾ ਹੈਗਾ ਤੇ ਫਿਰ ਦਿਓ ਨਾ ਪੰਜਾਹ ਹਜ਼ਾਰ ਰੁਪਈਆ ਜੇ ਤੁਸੀਂ ਕੇਂਦਰ ਕੋਲ ਮੰਗਦੇ ਪਏ ਹੋ ਤੇ।
ਸਰ, ਇਹ ਜੁੜਾ ਸਵਾਲ ਹੈ।
ਇੱਕ ਮਿੰਟ ਪਹਿਲੇ let me complete, ਉਸ ਤੋਂ ਬਾਅਦ ਕਰਦਾ। ਜਦੋਂ ਉਹਨਾਂ ਕੋਲ ਤੁਸੀਂ ਪੰਜਾਹ ਹਜ਼ਾਰ ਮੰਗਦੇ ਹੋ, ਤੁਸੀਂ ਸਮਝਦੇ ਹੋ ਕਿ ਕਿਸਾਨ ਦਾ ਪੰਜਾਹ ਹਜ਼ਾਰ ਦਾ ਨੁਕਸਾਨ ਹੋਇਆ ਹੈ, ਤੇ ਫਿਰ ਤੁਸੀਂ ਵੀ ਦੇਵੋ ਨਾ। ਉੱਥੇ ਤੁਸੀਂ ਵੀਹ ਹਜ਼ਾਰ ਦੀ ਗੱਲ ਕਰਦੇ ਹੋ। ਸੋ ਇਸ ਕਰਕੇ ਅਸੀਂ ਤੁਹਾਡੇ ਸਾਹਮਣੇ ਤੱਥ ਰੱਖੇ ਨੇ ਕਿ ਸਰਕਾਰ ਦੇ ਕੋਲ ਸਰਕਾਰ ਦੇ ਕੋਲ ਜਿਹੜਾ ਹੈਗਾ ਇਹ ਪੈਸਾ ਜਿ ਪਿਆ ਹੁੰਦਾ ਬੈਂਕਸ ਦੇ ਵਿੱਚ ਜਾਂ ਕਿਤੇ ਪੂਲ ਕੀਤਾ ਹੁੰਦਾ। ਤੇ ਹੁਣ ਕੀ ਕਹਾਂ ਮੈਂ ਇਹਨਾਂ ਨੂੰ, ਫਿਰ ਗੱਲ ਤਾਂ ਉਹੀ ਆਣੀ ਹੈ ਜੀ। ਇਹਨਾਂ ਨੂੰ ਤਾਂ ਇਹ ਵੀ ਨਹੀਂ ਪਤਾ ਹੁੰਦਾ ਕਿ ਪੈਸਾ ਹੁੰਦਾ ਕਿੱਥੇ ਹੈ। ਵਿਚਾਰੇ ਨੂੰ ਸਰਕਾਰ ਕੌਣ ਚਲਾ ਰਿਹਾ ਤੁਹਾਨੂੰ ਸਾਰਿਆਂ ਨੂੰ ਪਤਾ। ਮੈਂ ਹੁਣ ਕੀ ਕਹਾਂ, ਮਤਲਬ ਸਵਾਏ ਇਹਦੇ ਕਿ ਪੰਜਾਬੀ ਤਰਸ ਖਾ ਲੈਣ ਇਹਨਾਂ ਤੇ। ਯਾਰ ਬਸ ਹੋ ਗਈ ਯਾਰ, ਤੁਹਾਡੇ ਅੱਗੇ ਹੱਥ ਜੋੜੇ, ਹੁਣ ਅਸੀਂ ਤੁਹਾਨੂੰ ਕੁਝ ਨਹੀਂ ਕਹਿੰਦੇ। ਤੁਹਾਡੇ ਤੋਂ ਨਿਕੰਮਾ ਬੰਦਾ ਨਹੀਂ ਹੋ ਸਕਦਾ, ਪੰਜਾਬ ਦਾ ਇਸ ਤੋਂ ਜ਼ਿਆਦਾ ਦੁਰਭਾਗਿਆ ਨਹੀਂ ਹੋ ਸਕਦਾ ਕਿ ਸੱਜੇ ਹੱਥ ਨੂੰ ਇਹ ਨਹੀਂ ਪਤਾ ਖੱਬਾ ਹੱਥ ਕੀ ਕਰਦਾ ਪਿਆ। ਇੱਕ ਮੰਤਰੀ ਨੂੰ ਪਤਾ ਨਹੀਂ ਕਿ ਉਹ ਕੀ ਸਟੇਟਮੈਂਟ ਦਾ, ਦੂਜਾ ਕੀ ਸਟੇਟਮੈਂਟ ਦਿੰਦਾ। ਮੁੱਖ ਮੰਤਰੀ ਨੂੰ ਇਹ ਨਹੀਂ ਪਤਾ ਕਿ ਮੇਰੇ ਮੰਤਰੀ ਕੀ ਸਟੇਟਮੈਂਟ ਦਿੰਦੇ ਪਏ ਆ। ਮੁੱਖ ਮੰਤਰੀ ਨੂੰ ਇਹ ਨਹੀਂ ਪਤਾ ਮੇਰਾ ਚੀਫ ਸੈਕਟਰੀ ਕੀ ਕਹਿੰਦਾ ਪਿਆ, ਔਰ ਚੀਫ ਸੈਕਟਰੀ ਕੀ ਕਹਿ ਰਿਹਾ ਮੰਤਰੀਆਂ ਨੂੰ ਨਹੀਂ ਪਤਾ। ਤੇ ਜਿੱਥੇ ਇਹੋ ਜਿਹੀ ਸਰਕਾਰ ਹੋਵੇ, ਅਖੀਰ 'ਚ ਮੈਂ ਇਹੀ ਕਹਾਂਗਾ, ਪੰਜਾਬ ਦਾ ਰੱਬ ਹੀ ਰਾਖਾ। ਪੰਜਾਬੀਓ, ਇਹਨਾਂ ਤੋਂ ਉਮੀਦ ਛੱਡ ਦਿਓ। ਹੁਣ ਤੇ ਵਾਹਿਗੁਰੂ ਹੀ ਮਿਹਰ ਕਰੇਗਾ ਪੰਜਾਬੀਆਂ ਦੇ ਉੱਤੇ। ਇਹਨਾਂ ਨਿਕੰਮਿਆਂ ਨਿਠੱਲਿਆਂ ਕੋਲੋਂ ਉਮੀਦ ਛੱਡ ਦਿਓ। ਔਰ ਇਸ ਬਾੜ੍ਹ ਵਾਸਤੇ ਜਿਹੜਾ ਪ੍ਰੋਬਲਮ ਆਈ ਹੈ ਹੜ੍ਹਾਂ ਦੀ, ਉਹ ਪੰਜਾਬੀਆਂ ਨੂੰ ਆਪ ਹੀ ਸੰਭਾਲਣੀ ਪੈਣੀ ਹੈ। ਉਹ ਜੇ ਇਹਨਾਂ ਵੱਲ ਦੇਖਦੇ ਰਹਿ ਗਏ ਤੇ ਇਹਨਾਂ ਦੇ ਤੁਹਾਡੀ ਜੇਬ ਚੋਂ ਵੀ ਪੈਸੇ ਕੱਢ ਕੇ ਲੈ ਜਾਣੇ ਜੇ ਦਿੱਲੀ ਨੂੰ।
ਸੋ ਇੰਨੀਆਂ ਬੇਨਤੀਆਂ ਤੁਹਾਨੂੰ ਕਰਨ ਵਾਸਤੇ, ਸਾਰੇ ਫੈਕਟਸ ਨੂੰ ਸਟੇਟ ਕਰਨ ਵਾਸਤੇ ਕਿ ਸਰਕਾਰ ਨੂੰ ਉਮੀਦ ਤੇ ਸਾਨੂੰ ਨਹੀਂ ਹੈਗੀ, ਪਰ ਫਿਰ ਵੀ ਸਰਕਾਰ ਹੈ, ਕਹਿਣਾ ਫਿਰ ਸਰਕਾਰ ਨੂੰ ਹੀ ਪੈਣਾ ਕਿ ਆ ਜਿਹੜਾ ਤੇਰਾਂ ਹਜ਼ਾਰ ਤਿੰਨ ਸੌ ਉਨਾਨਵੇਂ ਕਰੋੜ ਦਾ ਤੁਸੀਂ ਕਿਹਾ ਸੀਗਾ, ਦੋ ਸੌ ਉਨਾਨਵੇਂ ਕਰੋੜ ਦਾ ਕਿਹਾ ਸੀਗਾ, ਤੇਰਾਂ ਹਜ਼ਾਰ ਛੇ ਸੌ ਕਰੋੜ ਤੋਂ ਵੱਧ ਤੁਹਾਡੇ ਕੋਲੇ ਇਸ ਵੇਲੇ ਸਟੇਟ disaster ਫੰਡ ਦੇ ਵਿੱਚ ਹੈਗਾ, ਉਹਨੂੰ ਵਰਤ ਲਓ। ਜਿੰਨਾ ਤੁਸੀਂ ਮੰਗਦੇ ਸੀਗੇ ਉਹਨਾਂ ਤੇ ਤੁਹਾਡੇ ਕੋਲ ਆਲਰੇਡੀ ਸਟੇਟ disaster ਫੰਡ ਦੇ ਵਿੱਚ ਹੈਗਾ। ਫਿਰ ਵੀ ਮੈਂ ਕਹਿੰਦਾ, ਭਾਰਤੀ ਜਨਤਾ ਪਾਰਟੀ ਔਰ ਸਾਡੀ ਕੇਂਦਰ ਦੀ ਸਰਕਾਰ ਇਹ ਪੰਜਾਬੀਆਂ ਨਾਲ ਵਾਅਦਾ ਕਰਦੀ ਹੈ, ਇਸ ਦੁੱਖ ਦੀ ਘੜੀ 'ਚ ਸਾਡਾ ਇੱਕ ਇੱਕ ਕਾਰਜਕਰਤਾ, ਸਾਡੀ ਪੰਜਾਬ ਦੀ ਪੂਰੇ ਦੇ ਪੂਰੇ ਯੂਨਿਟ, ਸਾਡੀ ਕੇਂਦਰ ਸਰਕਾਰ ਪੂਰੀ ਤਰ੍ਹਾਂ ਇਸ ਦੁੱਖ ਦੀ ਘੜੀ ਤੁਹਾਡੇ ਨਾਲ ਖੜੀ ਹੈ। ਤੁਹਾਡੀ ਹਰ ਸੰਭਵ ਸਹਾਇਤਾ, ਹਰ ਸੰਭਵ ਸਹਾਇਤਾ ਦੇ ਵਾਸਤੇ ਅਸੀਂ ਕਮਿਟਡ ਹਾਂ, ਅਸੀਂ ਕਰਾਂਗੇ। ਇਹ ਨਿਕੰਮੇ ਕਰਨ ਜਾਂ ਨਾ ਕਰਨ, ਸਾਡੀ ਕੇਂਦਰ ਸਰਕਾਰ ਤੁਹਾਡੀ ਬਾਂਹ ਫੜੇਗੀ ਔਰ ਜੋ ਵੀ ਲੋੜ ਹੋਏਗੀ, ਚਾਹੇ ਉਹ ਸਕੂਲਾਂ ਦਾ ਇਸ਼ੂ ਹੋਵੇ, ਚਾਹੇ ਸੜਕਾਂ ਦਾ ਹੋਵੇ। ਸੜਕਾਂ ਅਸੀਂ ਪ੍ਰਧਾਨ ਮੰਤਰੀ ਗ੍ਰਾਮੀਣ ਸੜਕ ਯੋਜਨਾ ਚ ਕਰਾਵਾਂਗੇ, ਸਕੂਲਾਂ ਦੀ ਉਸਾਰੀ ਜਿਹੜੀ ਹੈਗੀ ਹੈ ਸਰਵ ਸਿੱਖਿਆ ਅਭਿਆਨ ਦੇ ਤਹਿਤ ਕਰਾਵਾਂਗੇ, ਘਰਾਂ ਜਿਹਨਾਂ ਦੇ ਘਰਾਂ ਦਾ ਨੁਕਸਾਨ ਹੋਇਆ ਪ੍ਰਧਾਨ ਮੰਤਰੀ ਆਵਾਸ ਯੋਜਨਾ ਚ ਕਰਾਵਾਂਗੇ, ਜਿਹਦੇ ਟਿਊਬਵੈਲਸ ਦਾ ਔਰ ਬੋਰਿੰਗ ਬੋਰਸ ਦਾ ਨੁਕਸਾਨ ਹੋਇਆ ਉਹਦਾ ਅਸੀਂ ਜਿਹੜਾ ਹੈਗਾ ਸੋਲਰ ਔਰ ਦੂਸਰੇ ਜਿਹੜੇ ਸਿੰਚਾਈ ਯੋਜਨਾ ਹੈ ਉਹਦੇ ਤਹਿਤ ਕਰਾਵਾਂਗੇ ਪਰ ਡ੍ਰੌਪ ਕ੍ਰੌਪ ਦੇ, ਔਰ ਹੋਰ ਵੀ ਜਿਹੜੀ ਸਹਾਇਤਾ ਹੋ ਸਕਦੀ ਹੋਏਗੀ। ਅਸੀਂ ਹਰ ਤਰ੍ਹਾਂ ਇੱਕ ਇੱਕ ਬਾੜ੍ਹ ਪੀੜਤ ਦੇ ਨਾਲ ਭਾਰਤੀ ਜਨਤਾ ਪਾਰਟੀ ਔਰ ਕੇਂਦਰ ਸਰਕਾਰ ਖੜੀ ਹੈ। ਵੀ ਅਸ਼ੋਰ you ਕਿ ਤੁਹਾਨੂੰ ਕੋਈ ਤਕਲੀਫ ਨਾ ਆਵੇ, ਉਹਦੇ ਵਾਸਤੇ ਅਸੀਂ ਹਰ ਸੰਭਵ ਕੋਈ ਹੀਲਾ ਵਸੀਲਾ ਨਹੀਂ ਛੱਡਾਂਗੇ ਜਿਹੜਾ ਅਸੀਂ ਤੁਹਾਡੇ ਵਾਸਤੇ ਨਹੀਂ ਕਰ ਸਕਦੇ। ਇਹ ਅਸੀਂ ਅਸ਼ੋਰ ਕਰਦੇ ਹਾਂ।
ਸਰੀਨ ਸਾਹਿਬ, ਜਿਹੜਾ ਪੈਸਾ ਆਇਆ ਬਾਰਾਂ ਹਜ਼ਾਰ ਕਰੋੜ ਸੈਂਟਰ।